으음, 으음, 으 ਆਹ ਵੇਖ ਨਾ ਮਮਾ ਉਹ ਕਿੱਦਾਂ ਚੱਲ ਰਿਹਾ ਹੈ। ਇਹ ਇਹ ਮੰਗਿਆ। ਜੀ ਮੇਰਾ ਨਾਮ ਜਸਵੰਦਰ ਸਿੰਘ ਹੈ ਜੀ। ਹਾਂਜੀ ਜੀ। ਬੰਦੇ ਮੇਰਾ ਟਿੱਟਾ ਪੜੀ ਆ ਜਾਂਦੇ ਚਨਾਲਾ ਰੋਡ ਜੀ। ਹਾਂਜੀ। ਤੇ ਇੱਥੇ ਇੱਕ ਨਾ ਮੰਕੀ ਆਇਆ ਜੇ ਭਾਰੀ ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਾਰੀ ਜਾ ਆ ਜਾ ਰਹਿ ਵਿਚਾਰੇ। ਗਰੀਬ ਬੰਦੇ ਨੇ ਕਈ ਬੰਦੇ ਬਾਈਕ ਦੇ ਆ ਕਈ ਮੋਟਰਸਾਈਕਲ ਦੇ ਆ ਕਈ ਸਾਈਕਲ ਦੇ ਵੀ ਆ। ਸਾਈਕਲ ਵਾਲਿਆਂ ਦਾ ਬਹੁਤ ਨੁਕਸਾਨ ਹੁੰਦਾ ਪਾਜੀ। ਇਹ ਚ ਪੜਦੇ ਨੇ ਪਾ ਜਾਂਦਾ ਪਰੀ ਹਾਰੇ ਕਣੋਏ ਬੰਦਰ ਲੱਗਦਾ ਇਹਨੂੰ ਫੜ ਕੇ ਜੰਗਲਾ ਛੱਡ ਇਹਨੂੰ ਫੜ ਕੇ ਭਾਜੀ ਪ੍ਰੋਸੈਸ਼ਨ ਗਾੜੀ ਇਹੋ ਹੈ ਬੇਨਤੀ ਕਰਦੇ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਭਾਜੀ ਜੀ ਮੇਰਾ ਨਾਮ ਜਗेंद्र ਸਿੰਘ ਹੈ ਜੀ ਹਾਂਜੀ ਜੀ ਪਿੰਡ ਮੇਰਾ ਟੀਟਾ ਪੜੀ ਆ ਜਾਂਦੇ ਚਨਾਲਾ ਰੋਡ ਜੀ ਹਾਂਜੀ ਤੇ ਇੱਥੇ ਇੱਕ ਨਾ ਮੰਕੀ ਆਇਆ ਜੀ ਭਾਜੀ ਉਹ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਜਿਹੜੇ ਰੋਡ ਤੇ ਭਰੀ ਜਾ ਆ ਜਾ ਰਹਿ ਵਿਚਾਰੇ ਗਰੀਬ ਬੰਦੇ ਨੇ ਕਈ ਬੰਦੇ ਬਾਈਕ ਤੇ ਆ ਕਈ ਮੋਟਰਸਾਈਕਲ ਤੇ ਆ ਕਈ ਸਾਈਕਲ ਤੇ ਵੀ ਆ ਸਾਈਕਲ ਆ ਲੈਣ ਦਾ ਬਹੁਤ ਨੁਕਸਾਨ ਹੁੰਦਾ ਪਾਜੀ ਇਹ ਚ ਫੜਦੀ ਨਹੀਂ ਪੈ ਜਾਂਦਾ ਪਰੀ ਹਾਰੇ ਕਣੋਏ ਬਾਂਦਰ ਲੱਗਦਾ ਇਹਨੂੰ ਫੜ ਕੇ ਜੰਗਲਾਂ ਛੱਡ ਇਹਨੂੰ ਫੜ ਕੇ ਪਾਜੀ ਪ੍ਰਸ਼ਾਸਨ ਗਾੜੀ ਇਹੋ ਅਸੀਂ ਬੇਨਤੀ ਕਰਦੇ ਇਹਨੂੰ ਫੜ ਕੇ ਜੰਗਲ ਵਿੱਚ ਛੱਡ ਕੇ ਆਉਣ ਪਾਜੀ ਅੱਛੇ ਸਿੰਘ ਜੀ ਅੱਜ ਕੀ ਗੱਲਬਾਤ ਹੋਈ ਹੈ ਜੀ ਇੱਥੇ ਬਾਂਦਰ ਆ ਉਹ ਢੰਜੇਲਾ ਕੁਝ ਆਹੀ ਦਾ ਕਸ਼ਟ ਲੱਗਾ ਜਨਾ ਸਾਨੂੰ ਵੀ ਪੰਡਾ ਆ ਸਾਰਿਆਂ ਨੂੰ ਪੰਡਾ ਆ ਟੜਾਉ ਰੋ ਰਿਆ ਇੱਥੇ ਜੰਗਲਿਆ ਦੇ ਗੇ ਤਾਂ ਕ ਬਾਂਦਰ ਪੰਡਾ ਇਹਨੂੰ ਫੜ ਕੇ ਜੰਗਲ ਚ ਛੱਡਿਆ ਜਾਵੇ ਕਿੰਨਾ ਡਰ ਲੱਗਦਾ ਰਤ ਡਰ ਬਹੁਤ ਜ਼ਿਆਦਾ ਲੱਗਦਾ ਇਹਨੇ ਕਿੰਨਾਂ ਦੇ ਪੰਜਾ ਮਾਰਿਆ ਕੀ ਲੱਗਦਾ ਨੁਕਸਾਨ ਕਰ ਸਕਦਾ ਕੋਈ ਹਾਂ ਜੀ ਨੁਕਸਾਨ ਕਰੇਗਾ ਕਰਦਾ ਨੁਕਸਾਨ ਆਖੇ ਸਿੰਘ ਜੀ ਅੱਜ ਕੀ ਗੱਲਬਾਤ ਹੋਈ ਹੈ ਜੀ ਇਹ ਤੇ ਬਾਂਦਰ ਆ ਉਹ ਢੰਜੇਲਾ ਕੁਛ ਆਹੀ ਗਸਟਾ ਲੱਗਾ ਜਨਾ ਸਾਲਮੇ ਪੰਡਾ ਆ ਸਾਰਿਆਂ ਨੂੰ ਪੰਡਾ ਆ ਤਰੋਂ ਰੋੜਿਆ ਇਹ ਤੇ ਜੰਗਲਿਆ ਦੇ ਕਿਥਾ ਕ ਬਾਂਦਰ ਪੰਡਾ ਇਹਨੂੰ ਇਸ ਤੋਂ ਪੜ ਕੇ ਜੰਗਲ ਤੇ ਛੱਡਿਆ ਜਾਵੇ ਕਿੰਨਾ ਡਰ ਲੱਗਦਾ ਰਤ ਡਰ ਬਹੁਤ ਜ਼ਿਆਦਾ ਲੱਗਦਾ ਇਹਨੇ ਕਿੰਨਾਂ ਦੇ ਪੰਜਾ ਮਾਰਿਆ ਇਹ ਲਗਦਾ ਨੁਕਸਾਨ ਕਰ ਸਕਦਾ ਕੋਈ ਹਾਂ ਜੀ ਨੁਕਸਾਨ ਕਰੇਗਾ ਕਰਦਾ ਨੁਕਸਾਨ ਹੈ ਜੀ ਦਾ ਨਾਮ ਲਦੀਪ ਸਿੰਘ ਕਿਹੜਾ ਰੋਡ ਹੈ ਜੀ ਇਹ ਜੁਗਾਵਾਂ ਰੋਡ ਹੈ ਤੇ ਕੀ ਗੱਲ ਹੈ ਜੀ ਇੱਥੇ ਬਾਂਦਰ ਭਰਿਆ ਫਿਰਨਦੇ ਆਏ ਪਰੇਸ਼ਾਨ ਕਰਦੇ ਆਏ ਸੋ ਆਵਲੇ ਕੰਦੇ ਲੋਕਾਂ ਨੂੰ ਫਿਰ ਉਹ ਕੋਈ ਪੈਂਦਾ ਵਾ ਆਗੋਂ ਜੀ ਹਾਂ ਜੀ ਪੈਂਦਾ ਹੈ ਕਿੰਨਾ ਕੁ ਪਰੇਸ਼ਾਨ ਕਰ ਰਿਹਾ ਲੋਕਾਂ ਨੂੰ ਬਹੁਤ ਜ਼ਿਆਦਾ ਲੱਗਦਾ ਇਹਨੂੰ ਫੜਨਾ ਚਾਹੀਦਾ ਜੀ ਹਾਂ ਜੀ ਫੜਨਾ ਚਾਹੀਦਾ ਮੇਰਾ ਨਾਮ ਲਦੀਪ ਸਿੰਘ ਕਿਹੜਾ ਰੋਡ ਹੈ ਜੀ ਇਹ ਜੁਗਾਵਾਂ ਰੋਡ ਹੈ ਤੇ ਕੀ ਗੱਲ ਐ ਜੀ ਇੱਥੇ ਬਾਂਦਰ ਪੁਰਿਆ ਫਿਰਨਦੇ ਆਇਆ ਪਰੇਸ਼ਾਨ ਕਰਦੇ ਆ ਸਬੂਲੇ ਕਾਂਦੇ ਲੋਕਾਂ ਨੂੰ ਤੇ ਉਹ ਕੋਈ ਪਿੰਦਾ ਵਾ ਆਗੋਂ ਜੀ ਹਾਂਜੀ ਪਿੰਦਾ ਆ ਕਿੰਨਾ ਕੁ ਪਰੇਸ਼ਾਨ ਕਰ ਰਿਆ ਲੋਕਾਂ ਨੂੰ ਬਹੁਤ ਜ਼ਿਆਦਾ ਲੱਗਦਾ ਇਹਨੂੰ ਫੜਨਾ ਚਾਹੀਦਾ ਜੀ ਹਾਂਜੀ ਫੜਨਾ ਚਾਹੀਦਾ